नहीं, सर्फ, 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 वेट क्लिक करने माइक हटा ली माईक थोड़ी दो मिनट चक दो चको ਉਹ ਗੇਸ ਦਾ ਸਰਦਾ ਯਾਰ ਮਾਈਕ ਕਿੱਥੇ ਆ ਆਰ ਆ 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 SSP ਸਾਹਿਬ ਸardar nanak singh ਦੀ ਗਾਈਡਲਾਈਨ ਤੇ ਜੋ ਇੱਕ ਸਾਰੀ ਡਿਸਟ੍ਰਿਕਟ ਪਟਿਆਲਾ ਦੀ ਪੁਲਿਸ ਟੀਮ ਵਚਨਬੱਧ ਹੈ ਕਿ ਕੋਈ ਵੀ ਕ੍ਰਾਈਮ ਹੁੰਦਾ ਉਹਨੂੰ ਐਸ ਸੂਨ ਐਸ ਪੋਸੀਬਲ ਉਹਨੂੰ ਡਿਟੈਕਟ ਕੀਤਾ ਜਾਵੇ ਉਸੇ ਲੜੀ ਚ ਕੱਲ 10 ਵਜੇ ਇੱਕ ਇਨਫੋਰਮੇਸ਼ਨ ਰਸੀਵ ਹੋਈ ਕਿ ਇੱਕ ਮਹਿੰਦਰ ਸਿੰਘ 엘ियस ਮਾਮਾ ਨਾਂ ਦਾ ਬੰਦਾ ਹੈ ਉਹਨੂੰ ਕਿਸੇ ਨੇ ਗੋਲੀ ਮਾਰ ਦਿੱਤੀ ਜਿਵੇਂ ਇਨਫੋਰਮੇਸ਼ਨ ਇਹ ਆਈ ਨਾਲ ਦੀ ਨਾਲ DSP ਸਤਨਾਮ ਸਿੰਘ SHO ਬਗਨਦੀਪ ਇਨਾਲ ਦੀ ਨਾਲ ਮੌਕੇ ਤੇ ਰਸ਼ ਕੀਤਾ ਇਹਨਾਂ ਨੇ ਉੱਥੇ ਜਾ ਕੇ ਸਾਰਾ ਜਿਹੜਾ ਮੌਕਾ ਉਹਨੂੰ ਮੌਕੇ ਨੂੰ ਸੁਪਰਵਾਈਜ਼ ਕੀਤਾ ਮੌਕੇ ਦਾ ਵਿਜ਼ਿਟ ਕੀਤਾ ਔਰ ਉਹਨੂੰ ਹਰ ਐਂਗਲ ਦੇ ਨਾਲ ਸੈਂਟੀਫਿਕ ਐਂਗਲ ਨਾਲ ਉਹਨੂੰ ਐਨਲਾਈਜ਼ ਕੀਤਾ ਗਿਆ ਇਸੇ ਤਰ੍ਹਾਂ ਹੀ ਹਿਊਮਨ ਇੰਟ ਔਰ ਡਿਜੀਟਲ ਫੁੱਟਪ੍ਰਿੰਟਸ ਨੂੰ ਪਿੱਛੇ ਜਾ ਕੇ ਉਹਨੂੰ ਸਾਰਾ ਫਾਲੋਅ ਅਪ ਕੀਤਾ ਗਿਆ ਇਹਦੇ ਵਿੱਚ ਦੱਸਣ ਵਾਲੀ ਗੱਲ ਹੈ ਕਿ ਉੱਥੇ ਮਹਿੰਦਰ ਸਿੰਘ ਜਿਹਦਾ ਨਾਮ ਮਾਮਾ ਸੀਗਾ ਉਹਨੂੰ 55-56 ਸਾਲ ਦੀ ਉਮਰ ਹੈ ਦੂਜਾ ਆ ਗਿਆ ਜੀ ਕਨਾਲ ਵਦਵਾ ਉਰਫ ਹਨੀ ਵਦਵਾ ਇਹ ਅਪਸਟੇਨਾ ਦੀ ਉੱਥੇ ਕੋਈ ਤਿੱਖੀ ਬਹਿਸ ਹੋਈ ਉਦੋਂ ਬਾਅਦ ਪੰਜ ਜਿਹੜੇ ਨੇ ਰਵਲਵਰ ਸ਼ਾਟਸ ਉਹਦੀ ਬੋਡੀ ਤੇ ਲੱਗੇ ਵਿਥਿਨ 6 ਘੰਟੇ ਸਾਰਾ ਕੇਸ ਟ੍ਰੇਸ ਕੀਤਾ ਗਿਆ ਔਰ ਜਿਹੜਾ ਹਨੀ ਵਧਵਾ ਉਹਨੂੰ ਅਰੈਸਟ ਕਰ ਲਿਆ ਗਿਆ ਜਿਹੜਾ ਕ੍ਰਾਈਮ ਦੇ ਵਿੱਚ ਯੂਜ਼ ਹੋਇਆ ਵੈਪਨ ਰਵਲਵਰ ਉਹ ਵੀ ਰਿਕਵਰ ਹੈ ਬੁਲੇਟਸ ਰਿਕਵਰ ਨੇ ਔਰ ਜਿਹੜੀ ਗੱਡੀ ਤੋਂ ਲੈ ਕੇ ਫਰਾਰ ਹੋਇਆ ਸੀ ਉਸ ਤੇ ਮੌਕੇ ਤੇ ਆਇਆ ਤੇ ਬਾਅਦ ਚੋ ਗਿਆ ਉਹ ਵੀ ਰਿਕਵਰ ਹੈ ਔਰ ਬਾਕੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ ਔਰ ਜਿਹੜਾ ਇਹਦਾ ਮੋਟਿਵ ਹੈ ਇਹਨਾਂ ਦਾ ਕਿ ਕੀ ਮੋਟਿਵ ਹੈ ਕੀ ਬਹਿਸ ਹੋਈ ਕੀ ਅੱਗੇ ਹੋਰ ਕ੍ਰਾਈਮਨਲ ਐਕਟੀਵਿਟੀ ਕੀ ਸੀ ਜਿਹਦੇ ਕਰਕੇ ਏਡਾ ਵੱਡਾ ਇੱਕ ਕਦਮ ਚੱਕਣਾ ਪਿਆ ਉਹ ਸਾਰੀ ਚੀਜ਼ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਹ ਸਾਰਾ ਚੀਜ਼ਾਂ ਇਨਵੈਸਟੀਗੇਟ ਕੀਤੀਆਂ ਜਾਣਗੀਆਂ ਉਹਨਾਂ ਨੂੰ ਕੇਸ ਰਿਕਾਰਡ ਤੇ ਲਿਆ ਕੇ ਔਰ ਇਹਦਾ ਕਨਕਲੂਜਨ ਜਿਹੜਾ ਉਹਨ ਕੋਰਟ ਪੇਸ਼ ਕੀਤਾ ਜਾਵੇ ਸਰ ਇਹ ਉੱਥੇ ਬੈਠ ਕੇ ਡਰਿੰਕ ਕਰ ਰਹੇ ਸੀਗੇ ਆ ਰਵਾਲਵਰ ਪਿਆ ਤੇ ਜਿਹੜਾ ਕ੍ਰਾਈਮ ਸੀਨ ਜਿਹੜਾ ਵਿੱਚ ਵਿੱਚ ਯੂਜ਼ ਹੋਇਆ ਔਰ ਕਵਰ ਹੋ ਗਿਆ ਜਿਹੜੀਆਂ ਬੁਲੇਟਸ ਨੇ ਔਰ ਕਵਰ ਹੋ ਗਈਆਂ ਨੇ ਇਸ ਕਰਕੇ ਸਾਰਾ ਕੇਸ ਟੂ ਸਰਕਾਰ ਨੇ ਜੀ ਹੋਰ ਇਨਵੋਲਵਮੈਂਟ ਸਰ ਇਹ ਫੈਮਿਲੀ ਨੇ ਦੋ ਨਾਮ ਲਖਾਏ ਨੇ ਤਾਂ ਉਹ ਤੋਂ ਬਾਅਦ ਅਸੀਂ ਇੱਕ ਜਿਹੜਾ ਸੀਗਾ ਉਹਦੀ ਇੰਟਰੋਗੇਸ਼ਨ ਵੀ ਕਰ ਲਈ ਹੈ ਔਰ ਬਟ ਅਸੀਂ ਹੁਣ ਹੋਰ ਰਿਮਾਂਡ ਲੈ ਕੇ ਡੀਪਲੀ ਇਨਵੈਸਟੀਗੇਟ ਕਰਾਂਗੇ ਕਿ ਇਹ ਮੋਟਿਵ ਕੀ ਸੀ ਕਿਉਂ ਇੰਨਾ ਹੀਨੀਅਸ ਔਰ ਬਰੂਟਰ ਮਰਡਰ ਕੀਤਾ ਗਿਆ ਤਾਂ ਦੋ ਨਾਮ ਕਿਹੜੇ-ਕਿਹੜੇ ਲਖਾਏ ਨੇ ਇੱਕ ਨਾਲ ਹੋਰ ਆ ਸਰ ਉਹ ਹਾਲੇ ਤੱਕ ਪੁੱਛਗਿੱਛ ਜਿਹੜੀ ਇਹ ਗੱਲ ਉਹ ਨਹੀਂ ਨਾਲ ਜੋ ਦੱਸਿਆ ਕੋਲੈਬੋਰੇਟ ਹੋ ਰਹੀ ਹੈ ਬਾਕੀ ਸਾਰੀ ਚੀਜ਼ ਕਰਾਂਗੇ ਤਾਂ ਡਿਊਰਿੰਗ ਕੋਰਸ ਆਫ ਯੂਨੀਵਰਸਿਟੀ ਜਦੋਂ ਪੂਰੀ ਗੱਲ ਸਾਹਮਣੇ ਆ ਗਈ ਫਿਰ ਜ਼ਰੂਰ ਦੱਸਿਆ ਜਾਵੇਗਾ ਇਕੱਠੀ ਬੈਠੇ ਸੀਗੇ ਤੁਹਾਨੂੰ ਜੀ ਹਾਲੇ ਤੱਕ ਦੀ ਮੋਡਲੀ ਪੁੱਛ ਕੇ ਚਾਹੀ ਪਤਾ ਲੱਗਿਆ ਕਿ ਉੱਥੇ ਬੈਠੇ ਸੀਗੇ ਸਰ ਜਿਸ ਤਰ੍ਹਾਂ ਕਿ ਮੈਂ ਕੱਲ ਔਰ ਫਰੈਂਸਿਕ ਟੀਮ ਜੀ ਉੱਥੇ ਪਹੁੰਚਿਆ ਕੋਈ ਖਾਸ ਤਕਤੀਸ਼ ਤੋਂ ਬਾਅਦ ਟੋਟਲ ਕੇ ਸਾਹਮਣੇ ਆਇਆ ਕਿ ਸਰ ਬਿਲਕੁਲ ਸਰ ਖਾਸ ਕਿਹੜਾ ਮੌਕੇ ਦੇ ਉੱਤੇ ਸਰ ਮੈਂ ਜਿਵੇਂ ਦੱਸ ਰਿਹਾ ਜੀ ਇੰਨੀ ਛੇਤੀ ਨਾਲ ਇਹਦਾ ਪਹਿਲਾਂ ਕੀਤਾ ਕਿੰਨੇ ਉਹ ਵੀ ਫੜ ਲਿਆ ਗਿਆ 6 ਘੰਟਿਆਂ ਦੇ ਅੰਦਰ ਅੰਦਰ 6 ਸੱਚ ਘੰਟਿਆਂ ਦੇ ਉਦੋਂ ਬਾਅਦ ਵੈਪਨ ਵੀ ਰਿਕਵਰ ਹੈ ਗੱਡੀ ਔਰ ਕਿਹੜੀ ਇਹੋ ਜੀ ਗੱਲ ਸੀ ਜਿਹੜੀ ਲੈ ਕੇ ਇੰਨਾ ਕੁਝ ਕਰਨਾ ਪਿਆ ਉਹ ਹੁਣ ਤਾਂ ਅਸੀਂ ਜਿਹੜਾ ਇਹਨੂੰ ਰਿਮਾਂਡ ਲੈ ਕੇ ਪ੍ਰੋਪਰ ਸਰ ਇਹ ਵੈਪਰ ਜੀ ਇੰਨਾ ਪਰੋ ਜਿਹੜੇ ਲੱਜਲ ਸੀ ਜਿਹੜਾ ਬਿਲਕੁਲ ਜੀ ਸਰ ਕੋਈ ਪਹਿਲਾਂ ਵੀ ਥ੍ਰੈਟ ਸੀ ਕੀ ਮਾਮਾ ਨੂੰ ਨਹੀਂ ਸਰ ਹਾਲੇ ਤੱਕ ਦੀ ਸਰ ਸਾਨੂੰ ਉਹਨੇ ਕੋਈ ਪੁਲਿਸ ਨੂੰ ਇਦਾਂ ਦੇ ਕੋਈ ਥ੍ਰੈਟ ਜਾਂ ਉਹਨੇ ਕੋਸਾ ਸੋਸ਼ਲ ਤੇ ਕੋਈ ਇਦਾਂ ਦੀ ਨਹੀਂ ਪਾਈ ਹੋਈ ਸੀਗੀ ਉਹ ਸਾਰੀ ਨੂੰ ਅੱਗੇ ਹੁਣ ਮੈਂ ਤਾਂ ਹੀ ਕਹਿ ਰਿਹਾ ਹਾਂ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕੋਈ ਇਨਵੈਸਟ ਕਰਨ ਕੋਈ ਇਹ ਵੀ ਸੁਣਨ ਤਾਂ ਹੈ ਕਿ ਇਹਦੇ ਫਾਰਦੀਆਂ ਨਸਲ ਤਾਂ ਦੁਨੀਆ ਦੀ ਇਹਦੇ ਕੋਈ ਰੈਂਜ ਨਹੀਂ ਸਰ ਮੈਂ ਹੇਰ ਐਂਡ ਸੇ ਸੌਰੀ ਕਾਂ ਤੁਹਾਨੂੰ ਵੀ ਕਹਾਂਗਾ ਵਿਸ਼ਵਾਸ ਨਾ ਕਰੋ ਜਿੰਨੀ ਦੇਰ ਸਾਰੀਆਂ ਚੀਜ਼ਾਂ ਔਨ ਰਿਕਾਰਡ ਪ੍ਰੋਪਰ ਨਹੀਂ ਆਉਂਦੀਆਂ ਇਹ ਤਾਂ ਹੁਣ ਰਿਮਾਂਡ ਲਿਆ ਜਾਏਗਾ ਜੀ ਰਿਮਾਂਡ ਲੈ ਕੇ ਫਿਰ ਪ੍ਰੋਪਰ ਸਾਰੀ ਗੱਲ ਸਾਹਮਣੇ ਆਏਗੀ ਸਰ ਕੁਝ ਪਤਾ ਚੱਲੇ ਕਿ ਪਹਿਲਾਂ ਤੋਂ ਪਲੈਨਿੰਗ ਕਰਕੇ ਆਇਆ ਸੀ ਜਾਂ ਹੀਟ ਆਫ ਮੂਵਮੈਂਟ ਦੇ ਵਿੱਚ ਇਹ ਸਾਰਾ ਕੰਮ ਹੋਇਆ ਸੀ ਸਰ ਮੈਂ ਸੌਰੀ ਮੇਰਾ ਹੁਣ ਕਿਹਾ ਗਿਆ ਅੱਗੇ ਇਨਵੈਸਟੀਗੇਸ਼ਨ ਨੂੰ ਇੰਪੈਕਟ ਪਾਏਗਾ ਜੇ ਮੈਂ ਇਸ ਗੱਲ ਨੂੰ ਕਹਨਾ ਸਰ ਦੋਸ਼ੀ ਕਿਉਂਕਿ ਪਲਾਨਡ ਔਰ ਹੀਟ ਆਫ ਮੂਵਮੈਂਟ ਦਾ ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ ਔਰ ਬਾਅਦ ਚ ਜਾ ਕੇ ਕੋਰਟ ਦੇ ਟ੍ਰਾਇਲ ਦੇ ਵਿੱਚ ਇਦਾਂ ਦਾ ਸਟੇ ਤਰੀ ਤਾਂ ਵੀ ਪਹਿਲਾ ਮਾਮਲਾ ਦਰਜ ਹੈ ਕਿ ਜਿਹੜਾ ਮੁੰਡੇ ਨੂੰ ਮੀਕਾ ਕੰਮ ਦਿੱਤੇ ਨੇ ਨਹੀਂ ਠੀਕ ਸਰ ਇੱਕ ਕੰਮ ਕੀ ਕਰਦਾ ਸੀ ਦੋਸ਼ੀਆ ਜਿਹੜਾ ਹਾਂ ਨਹੀਂ ਬਦਲ ਸਰ ਕਰ ਲਾਂਗੇ ਸਰ ਚੱਕ ਕੀ ਕੀ ਕੰਮ ਕਰਦੇ ਸੀ ਜਿਹੜਾ ਮਰਿਆ ਉਹਦੇ ਵੀ ਨਹੀਂ ਸੀ ਕੋਈ ਨਹੀਂ ਸਰ ਠੀਕ ਹੈ ਠੀਕ ਹੈ